ਕਰਦਾ, ਲੇਕਿਨ ਇਹਨਾਂ ਨੂੰ ਸਾਰਿਆਂ ਨੂੰ ਦੁਬਾਰਾ ਰਿਪਲੇਸ ਕਰਦਿਆਂ ਬਹੁਤ ਟਾਈਮ ਲੱਗਦਾ।
ਜੀ।
ਮੇਰਾ ਪਰਿਵਾਰ ਦੀ ਰੋਜ਼ੀ ਰੋਟੀ ਇਸ ਤੇ ਮੈਂ ਨੈਚੁਰਲੀ ਮਹਿਸੂਸ ਕੀਤਾ ਕਿ ਇੱਕ ਸਿੰਪਲ ਕੇਸ ਦੇ ਵਿੱਚ, ਸੁੰਦਰ ਜੀ, ਕੀ ਸਿਰਫ ਪੈਸਾ ਨਹੀਂ, ਭਾਵਨਾਵਾਂ ਤੇ ਅ, ਸਾਰਾ ਤੁਹਾਨੂੰ ਬਣਤ ਆਪਣੇ ਪਰਿਵਾਰ ਦੀ ਜਿਹੜੀ ਆ ਉਹ ਨਜ਼ਰ ਆਉਂਦੀ ਆ।
ਹੂੰ। ਬਿਲਕੁਲ। ਹੂੰ। ਬਿਲਕੁਲ। ਹੂੰ।
ਸੋ ਇਸ ਨੂੰ ਲੈ ਆਪਾਂ ਬਹੁਤ ਵਾਰ ਦੇਖਦੇ ਹਾਂ ਕਿ ਦੋ ਤਿੰਨ ਗੱਲਾਂ ਆ ਰਹੀਆਂ ਨੇ ਇਸ ਰੈਮ ਰੇਡ ਦੇ ਪੱਖੋਂ।
ਹੂੰ, ਜੀ।
ਸਭ ਤੋਂ ਇੰਪੋਰਟੈਂਟ ਕਿ ਸਾਰੇ ਯੂਥ ਨੇ ਤੇ ਅੰਡਰ ਏਜ ਨੇ, under the age of eighteen.
ਹੂੰ। ਹਾਂਜੀ, ਬਿਲਕੁਲ। ਹੂੰ।
ਸੈਕੰਡ ਇੱਕ ਪੁਆਇੰਟ ਜਿਹੜਾ ਇਸ ਦੇ ਵਿੱਚ ਆਉਂਦਾ ਕਿ ਜਦੋਂ ਇਹ ਆ ਜਾਂਦੇ ਆ ਤੇ ਫਿਰ ਸੈਲਫ ਡਿਫੈਂਸ ਦੀ ਪਰਿਭਾਸ਼ਾ ਕੀ ਹੈ?
ਕੀ ਰਹਿ ਜਾਂਦੀ ਹੈ, ਹਾਂਜੀ।
ਹਾਂਜੀ, ਕਿ ਜਦੋਂ ਕੋਈ ਅੰਦਰ ਆ ਗਿਆ ਤੇ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੇ ਲਈ ਆਪਣੇ ਬਿਜ਼ਨਸ, ਜੋ ਕਿ ਆਪਾਂ ਮੈਂ ਕਹਾਂ ਰੇਡੀਓ ਦੇ ਪੱਖੋਂ ਬਹੁਤ ਵਾਰ ਅਸੀਂ ਗੱਲ ਕਰਦੇ ਕਿ ਪੁੱਤਾਂ ਵਾਂਗੂ ਇਹਨੂੰ ਪਾਲਿਆ, ਆਪਾਂ ਗੱਲ ਕਰਦੇ ਹਾਂ ਜੀ, ਇੱਦਾਂ ਹੀ ਬਿਜ਼ਨਸ ਹੈ, ਤੁਹਾਡੀ ਭਾਵਨਾ ਬਹੁਤ ਜੁੜ ਜਾਂਦੀ ਆ।
ਹੂੰ। ਹੂੰ। ਬਿਲਕੁਲ, ਹਾਂਜੀ। ਹੂੰ, ਹੂੰ, ਹੂੰ। ਬਿਜ਼ਨਸ ਵੀ ਏਦਾਂ ਹੀ ਆ। ਹੂੰ, ਫੀਲਿੰਗਸ ਹੁੰਦੀਆਂ ਨਾ, ਕਿਉਂਕਿ ਆਪਾਂ ਅ, ਪਰਿਵਾਰ ਪਾਲਣੇ ਹੁੰਦੇ ਆ, ਰੋਜ਼ੀ ਰੋਟੀ ਹੈ।
ਬਿਲਕੁਲ ਬਿਲਕੁਲ। ਤੇ ਇਸ ਤੋਂ ਵੀ ਉੱਪਰ ਸੁੰਦਰ ਜੀ, ਜਿਵੇਂ ਮੈਂ ਨਿੱਜੀ ਉਦਾਹਰਣ ਦੇ ਸਕਦਾ ਕਿ ਸਾਡੀ ਸ਼ਾਪ ਤੇ ਤਿੰਨ ਵਾਰੀ ਜਿਹੜੀ ਅ, ਅ, ਜਿਹੜੀ ਦੋ ਵਾਰੀ ਰੋਬਰੀ ਤੇ ਇੱਕ ਵਾਰੀ ਰੈਮ ਰੇਡ ਹੋਈ ਆ।
ਰੈਮ ਕੋਸ਼ਿਸ਼ ਹੋਈ।
ਹਾਂਜੀ, ਤੀਜੀ ਤੀਜੀ ਵਾਰ ਜਦੋਂ ਆਏ ਤੇ ਬੰਦੂਕ ਗਨ ਜਿਹੜੀ ਸੀ ਮੇਰੇ ਜੀਵਨ ਸਾਥੀ ਰਾਜ ਦੇ ਸਿਰ ਦੇ ਉੱਤੇ ਰੱਖ ਦਿੱਤੀ।
ਹੂੰ। ਹੂੰ।
ਉਹਨਾਂ ਨੇ ਅ, ਪਹਿਲੀ ਵਾਰ ਕਿਹਾ ਕਿ ਓਪਨ ਦਾ ਟਿਲ, ਦੂਜੀ ਵਾਰੀ ਤੇ ਰਾਜ ਸਮਝ ਨਾ ਸਕੀ ਕਿਉਂਕਿ ਅ, ਇੱਕਦਮ ਪਿੱਛੇ ਮੁੜ ਕੇ ਜਿੱਦਾਂ ਤੁਸੀਂ ਕਹੋ ਕਿ ਉਹ ਮੁੜੀ ਤਾਂ ਉਸੇ ਅ, ਉਹਨੇ ਗਨ ਹੀ ਦੇਖੀ, ਹੋਰ ਉਹ ਬੈਠੀ ਹੋਈ ਸੀਗੀ।
ਜੀ। ਹੂੰ। ਬਿਲਕੁਲ, ਹੂੰ।
ਇਨਫੈਕਟ ਮੂਰਤੀਆਂ ਪੂਜਾ ਦਾ ਸਮਾਨ ਜਿਹੜਾ ਸੀਗਾ ਉਸ ਨੂੰ ਉਹ ਸੋਰਟ ਆਊਟ ਕਰ ਰਹੀ ਸੀਗੀ ਸਾਰਾ, ਤੇ ਉੱਥੋਂ ਇੱਕਦਮ ਉੱਠ ਕੇ ਜਦੋਂ ਮੈਂ ਹੁਣ ਇਹ ਗੱਲ ਜਿਹੜੀ ਕਰਨ ਲੱਗਾ, ਤੀਜੀ ਦੇ ਉੱਤੇ ਉਹਨੂੰ ਸਮਝ ਆਈ ਕਿ ਹੋ ਕੀ ਰਿਹਾ।
ਜੀ। ਜੀ। ਹੋ ਕੀ ਰਿਹਾ, ਹਾਂਜੀ।
ਉਸਨੇ ਟਿਲ ਖੋਲ ਦਿੱਤਾ, ਉਹ ਮਸੀਂ ਥੋੜੇ ਪੈਸੇ ਲੈ ਕੇ ਚਲੇ ਗਏ ਤੇ ਸਾਢੇ ਕੁ ਛੇ ਵਜੇ ਦਾ ਟਾਈਮ ਸੀਗਾ।
ਹੂੰ।
ਲੇਕਿਨ ਸੁੰਦਰੀ, ਜਦੋਂ ਇਹ ਸਾਰਾ ਕੁਝ ਹੋ ਨਿਬੜਿਆ, ਹਰ ਰੋਜ਼ ਸ਼ਾਮ ਨੂੰ ਸਾਢੇ ਕੁ ਛੇ ਵਜੇ ਦੇ ਕਰੀਬ ਰਾਜ ਨੇ ਬਾਹਰ ਨੂੰ ਦੇਖਣਾ ਸ਼ੁਰੂ ਕਰ ਦੇਣਾ
ਹੂੰ, ਹੂੰ। ਜੀ। ਹੂੰ। ਹੂੰ, ਇੱਕ ਜ਼ਿਹਨ ਦੇ ਵਿੱਚ ਡਰ ਉਸ ਚੀਜ਼ ਦਾ।
ਕਿ ਪਤਾ ਨਹੀਂ ਕਿਸੇ ਨੇ ਇੱਥੇ ਆ ਜਾਣਾ।
ਹੂੰ।
ਸੋ ਮੈਂ ਇੱਕ ਇੰਪੋਰਟੈਂਟ ਪੁਆਇੰਟ, ਲਿੰਗਰਿੰਗ ਇਫੈਕਟ ਜਿਹੜਾ ਟਰੋਮਾ ਇਹਨੂੰ ਕਹਿੰਦੇ ਆ, ਮੈਂਟਲ ਟਰੋਮਾ ਸੁੰਦਰ ਜੀ।
ਹੂੰ, ਟਰੋਮਾ, ਹਾਂਜੀ, ਹਾਂਜੀ, ਮੈਂਟਲ ਟਰੋਮਾ।
ਸੋ ਉਹ ਨੈਚੁਰਲੀ ਕਹਿੰਦੇ ਹੁੰਦੇ ਆ ਅ, ਉਹਨਾਂ ਨੇ ਇੰਡਿਓਰ ਕੀਤਾ ਤੇ ਉਸ ਦੇ ਬਾਅਦ ਨੈਚੁਰਲੀ ਐਡਰੈਸ ਕੀਤਾ। ਸੋ ਇਹ ਸਿਰਫ ਇੱਕ ਪੁਆਇੰਟ ਜਿਹੜਾ ਆਪਾਂ ਦੇਖੀਏ ਕਿ ਰੈਮ ਰੇਡਸ ਦੇ ਵਿੱਚ ਸਿਰਫ ਅ, ਆਪਣੇ ਅਮ, ਤੁਸੀਂ ਸਮਾਨ ਹੀ ਨਹੀਂ, ਹੋਰ ਵੀ ਬਹੁਤ ਕੁਝ ਲੈ ਜਾਂਦੇ ਹੋ।
ਬਿਲਕੁਲ, ਹਾਂਜੀ।
ਸੈਕੰਡਲੀ, ਇੱਥੇ ਨਿਊਜ਼ੀਲੈਂਡ 'ਚ ਇੱਕ ਕੇਸ ਹੋਇਆ ਸੀਗਾ, ਵਰਿੰਦਰ ਸਿੰਘ ਬੈਂਸ ਬਰੇਲੀ ਭਾਜੀ ਉਹਨਾਂ ਨੂੰ ਕਹਿੰਦੇ ਆ, ਤੁਹਾਨੂੰ ਚੇਤਾ ਹੋਣਾ ਇਸ ਕੇਸ ਦਾ ਸੁੰਦਰ ਜੀ, ਕਿ ਉਹਨਾਂ ਦੀ ਲਿਕਰ ਸ਼ਾਪ ਦੇ ਵਿੱਚ ਉਹ ਟਾਰੇ 'ਚ ਬਹੁਤ ਪਹਿਲੋਂ ਅ, ਦੋ ਅ, ਅ, ਜਿਹੜੇ ਨੌਜਵਾਨ ਅੰਦਰ ਆ ਗਏ ਤੇ ਉਸ ਦੇ ਵਿੱਚ ਬਾਅਦ ਤੋਂ ਪਤਾ ਲੱਗਾ ਕਿ ਉਹ ਪ੍ਰੀਸਟ ਜਿਹੜਾ ਹੈ ਇੱਕ ਧਾਰਮਿਕ ਸੰਸਥਾ ਦਾ, ਉਸ ਦੇ ਬੇਟੇ ਸੀ।
ਬਿਲਕੁਲ। ਹੂੰ। ਜੀ। ਜੀ। ਹੂੰ।
ਓਕੇ।
ਇਹ ਗੱਲ ਵੱਖਰੀ ਹੈ, ਲੇਕਿਨ ਉਸ ਦੇ ਵਿੱਚ ਉਹਨਾਂ ਨੇ ਕਾਫੀ ਜਿਹੜਾ ਉਹਨਾਂ ਨੂੰ ਜਿਹੜਾ ਫਿਰ ਕੁੱਟਿਆ।
ਕੁੱਟਿਆ, ਹਾਂਜੀ।
ਹਾਂਜੀ, ਜਦੋਂ ਕੁੱਟਿਆ ਤੇ ਨੈਚੁਰਲੀ ਉਹਨਾਂ ਤੇ ਕੇਸ ਬਣ ਗਿਆ, ਕਮਿਊਨਿਟੀ ਜਿਹੜੀ ਹੈ ਉਹ ਸਾਰੀ ਖੜੀ ਹੋ ਗਈ ਭਾਈ ਹੁਣਾਂ ਦੇ ਹੱਕ ਦੇ ਵਿੱਚ।
ਹਾਂਜੀ, ਯਾਦ। ਹੂੰ। ਜੀ। ਹੂੰ ਹੂੰ।
ਕੁਝ ਇੱਕ ਬੰਦੇ ਸਨ ਜਿਹੜੇ ਕਿ ਦੂਸਰੇ ਪਾਸੇ ਵੀ ਖੜੇ ਸੀ, ਮੈਨੂੰ ਯਾਦ ਹੈ।
ਜੀ।
ਲੇਕਿਨ ਫ੍ਰੀ ਦੇ ਵਿੱਚ ਲਾਇਰ ਟੌਪ ਦਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ, ਉਹਨੇ ਵੈਲਿੰਗਟਨ ਤੋਂ ਆ ਕੇ ਇਹ ਕੇਸ ਲੜਿਆ।
ਹੂੰ, ਹਾਂਜੀ।
ਹਾਂਜੀ, ਉਸਨੇ ਕੇਸ ਲੜ ਕੇ ਤੇ ਫਿਰ ਪਾਰਡਨ ਹੋਈ, ਪਰ ਕੁਝ ਕਾਨੂੰਨ ਚੇਂਜ ਨਹੀਂ ਹੋਇਆ ਉਸ ਸਮੇਂ।
ਹਾਂ, ਉਸ ਟਾਈਮ ਤੇ ਵੀ, ਉਸ ਤੋਂ ਬਾਅਦ ਵੀ ਕੋਈ ਚੇਂਜ ਨਹੀਂ ਹੋਇਆ।
ਹਾਂਜੀ, ਸੈਲਫ ਡਿਫੈਂਸ ਦੇ ਪੱਖੋਂ।
ਜੀ। ਜੀ।
ਹੁਣ ਸੁੰਦਰ ਜੀ, ਦੋ ਹਜ਼ਾਰ ਬਾਈ ਤੋਂ ਲੈ ਕੇ ਚੌਵੀ ਦਾ ਜੇ ਆਪਾਂ ਟਾਈਮ ਦੇਖਦੇ ਹਾਂ, ਸਭ ਤੋਂ ਵੱਧ ਜਿਹੜਾ ਵਾਧਾ ਰੈਮ ਰੇਟਸ ਦੇ ਵਿੱਚ ਹੋਇਆ ਬਾਰਾਂ ਤੋਂ ਸਤਾਰਾਂ ਸਾਲ।
ਜੀ।
ਮੈਂ ਰਿਪੀਟ ਕਰ ਦਵਾਂ, ਬਾਰਾਂ ਤੋਂ ਸਤਾਰਾਂ।
ਬਾਰਾਂ ਤੋਂ ਸਤਾਰਾਂ। ਹੂੰ।
ਆਪਾਂ ਆਪਣੇ ਬੱਚੇ ਪਾਲ ਰਹੇ ਹਾਂ, ਆਪਾਂ ਦੇਖਦੇ ਹਾਂ ਬਾਰਾਂ ਸਾਲ ਕਿੰਨੀ ਅੱਲ੍ਹੜ ਉਮਰ ਹੁੰਦੀ ਆ।
ਹੂੰ। ਬਿਲਕੁਲ, ਹਾਂਜੀ, ਹਾਂ।
ਹਾਂਜੀ, ਤੇ ਬਾਰਾਂ ਤੋਂ ਸਤਾਰਾਂ ਸਾਲ ਦੇ ਵਿੱਚ ਆਪਾਂ ਕਹਿੰਦੇ ਆ ਕਿ ਇਹ ਹਜੇ ਨਿਆਣਾ ਹੀ ਆ।
ਹਾਂਜੀ, ਆਪਾਂ ਬੱਚੇ, ਹਾਂ, ਇਹ ਨਿਆਣਾ ਹਜੇ, ਆਪਾਂ ਆਪਣੀ ਪਰਿਭਾਸ਼ਾ ਦੇ ਵਿੱਚ ਤੇ ਇਹੀ ਉਹਨਾਂ ਨੂੰ ਸੋਚਦੇ ਹਾਂ ਕਿ
ਇਮੇਜਿਨ ਕਰੋ, ਹੁਣ ਮੈਂ ਇਸ ਕੇਸ ਨੂੰ ਲੈ ਕੇ ਆਉਣਾ,
ਹੂੰ।
ਗੁਰਦੀਪ ਭਾਜੀ ਜਿਹੜੇ ਇੱਥੇ ਬਹੁਤ ਇੱਕ ਵੱਡਾ ਕੇਸ ਹੋਇਆ, ਆਪਾਂ ਜਾਣਦੇ ਹਾਂ ਪੂਜਾ ਜੂਲਰਸ ਤੇ ਉਹਨਾਂ ਦੇ ਨਾਲ ਇਹ ਵਾਪਰਿਆ, ਸਿਰ ਦੇ ਉੱਤੇ ਸੱਟ ਵੱਜੀ।
ਹਾਂਜੀ। ਜੀ। ਜੀ।
ਹਜੇ ਵੀ ਕਈ ਵਾਰ ਭਾਜੀ ਜਿਹੜੇ ਆ ਕਹਿੰਦੇ ਹੁੰਦੇ ਆ ਕਿ ਮੇਰਾ ਕਈ ਵਾਰ ਇੱਦਾਂ ਮੈਨੂੰ ਮਹਿਸੂਸ ਹੁੰਦਾ ਕਿ ਸਿਰ ਮੇਰਾ ਭਾਰੀ ਆ, ਤੇ ਅਸੀਂ ਬੜੀ ਬੇਬਸੀ ਮਹਿਸੂਸ ਕਰਦੇ ਹਾਂ ਉਹਨਾਂ ਦੇ ਲਾਗੇ ਬੈਠੇ ਕਿ ਕੁਛ ਕਰ ਨਹੀਂ ਸਕਦੇ।
ਹਾਂਜੀ। ਬਿਲਕੁਲ, ਹਾਂਜੀ। ਹੂੰ, ਕਰ ਨਹੀਂ ਸਕਦੇ।
ਹਾਂਜੀ, ਤੇ ਬਿਜ਼ਨਸ ਦੇ ਪੱਖੋਂ ਫੈਕਟਰੀਆਂ ਬੰਦ ਰਹੀ, ਸ਼ਾਪ ਉਹਨਾਂ ਦੀ ਬਹੁਤ ਦੇਰ।
ਹਾਂਜੀ।
ਹਾਂਜੀ, ਫੈਮਿਲੀ ਨੇ ਸਫਰ ਕੀਤਾ, ਮੈਨੂੰ ਪਤਾ ਯਾਦ ਹੈ।
ਹੂੰ। ਬਿਲਕੁਲ, ਮੈਂਟਲੀ ਤੌਰ ਦੇ ਉੱਤੇ ਬਹੁਤ ਇਨਸਾਨ ਨੂੰ ਨੁਕਸਾਨ ਹੁੰਦਾ। ਸੋ ਦੂਸਰਾ ਨੁਕਸਾਨ ਤਾਂ ਹੁੰਦਾ ਹੀ ਜਿਹੜਾ ਅ, ਵੈਸੇ ਹੀ ਹੁੰਦਾ ਹੈ, ਜਿਹੜਾ ਕਿ ਆਪਾਂ ਫਾਈਨੈਂਸ਼ੀਅਲੀ ਕਹਿ ਦਿੰਦੇ ਆ ਤੇ
ਹਾਂਜੀ, ਸੋ ਇੱਕ ਜਿਹੜਾ ਪੁਆਇੰਟ ਸੰਦਰੀ ਬੜਾ ਬਾਰ-ਬਾਰ ਆ ਰਿਹਾ ਕਿ ਬਹੁਤ ਵਾਰ ਇਹ ਜਿਹੜੇ ਨੌਜਵਾਨ ਆ, ਇਹਨਾਂ ਨੂੰ ਸਜ਼ਾ ਵੀ ਹੋ ਚੁੱਕੀ ਆ ਜਾਂ ਇਹਨਾਂ ਨੂੰ ਪਾਰਡਨ ਹੋ ਚੁੱਕੀ ਆ।
ਹੂੰ। ਹੂੰ ਹੂੰ।
ਸੋ ਇਸ ਨੂੰ ਲੈ ਕੇ ਹੁਣ ਸਾਰੇ ਇਸ ਪਾਸੇ ਨੂੰ ਕਿ ਸਜ਼ਾ ਕਿੰਨੀ ਸਖਤ ਹੋਣੀ ਚਾਹੀਦੀ ਆ।
ਹੂੰ।
ਦੂਸਰਾ, ਸੈਲਫ ਡਿਫੈਂਸ ਦੇ ਪੱਖੋਂ ਜੇ ਕੋਈ ਆ ਗਿਆ, ਆਪਣੇ ਆਪ ਨੂੰ ਡਿਫੈਂਡ ਕਰਨ ਦੀ ਮਰਿਆਦਾ ਉਸ ਦੇ ਵਿੱਚ ਕਿੰਨੀ ਕੁ ਖੁੱਲ੍ਹ ਹੈ, ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਉਸ ਦੀ ਡੈਫੀਨੇਸ਼ਨ ਜਿਹੜੀ ਆ ਸਾਰੇ ਦੇਖਣਾ, ਸੁਣਨਾ ਤੇ ਨਿਰਧਾਰਤ ਕਰਨਾ ਚਾਹੁੰਦੇ ਆ।
ਜੀ, ਹੂੰ।
ਇਸ ਨੂੰ ਮੰਨ ਲਿਆ ਗਿਆ ਕਿ self defence will be allowed.
ਹਾਂਜੀ, ਬਿਲਕੁਲ।
ਆ ਇੰਪੋਰਟੈਂਟ ਪੁਆਇੰਟ ਹੈ ਜੀ, it will be allowed.
ਹੂੰ ਹੂੰ ਹੂੰ। ਜੀ।
ਕਿਸ ਹੱਦ ਤੱਕ ਅਲਾਊਡ ਹੈ, ਕਿਵੇਂ ਅਲਾਊਡ ਹੈ, ਉਸ ਦੇ ਉੱਤੇ ਹੁਣ ਵਰਕ ਸ਼ੁਰੂ ਹੋਇਆ।
ਹੂੰ।
ਹੁਣ ਸਾਡੇ ਸਰੋਤਿਆਂ ਤੋਂ ਨੈਚੁਰਲੀ ਅਸੀਂ ਪੁੱਛਣਾ ਇਹ ਚਾਹਾਂਗੇ, ਜੇ ਕੰਟਰੀਬਿਊਟ ਕਰਨਾ ਚਾਹੁੰਦੇ ਨੇ ਉਹ nine two seven double nine two seven zero ਦੇ ਉੱਤੇ, ਕਿ ਜੇ ਇਸ ਤਰ੍ਹਾਂ ਹੁੰਦਾ ਤਾਂ ਫਿਰ ਖਾਸ ਕਰਕੇ ਰਿਟੇਲਰਸ ਜਿਹੜੇ ਨੇ ਉਹ ਕਿਵੇਂ ਮਹਿਸੂਸ ਕਰਦੇ ਨੇ, ਕਿਉਂਕਿ ਇਹ ਕੋਈ ਕੋਇਨਸੀਡੈਂਸ ਤਾਂ ਹੈ ਨਹੀਂ ਕਿ ਆਮ ਤੌਰ ਤੇ ਤਿੰਨ ਚਾਰ ਇਕੱਠੇ, ਉਹਨਾਂ ਦੇ ਹੱਥ ਦੇ ਵਿੱਚ ਹਥੌੜੀ ਹੁੰਦੀ ਹੈ, ਆਉਂਦੇ ਸਾਰ ਹੀ ਤੁਹਾਡੇ ਸ਼ੀਸ਼ੇ ਭੰਨਣ ਲੱਗ ਪੈਂਦੇ ਨੇ ਤੇ ਉਹਨਾਂ ਦੇ ਵਿੱਚ ਕੋਈ ਵੀ ਅਡਲਟ ਨਹੀਂ ਹੁੰਦਾ।
ਜੀ। ਹੂੰ। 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 ਹੂੰ ਬਿਲਕੁਲ
ਇਹ ਕੋਈ ਅ, ਅ, ਤੁਸੀਂ ਕਹ ਲਓ ਕਿ ਪ੍ਰੀ ਪਲੈਨਡ ਇਹ ਸਾਰਾ ਕੁਝ ਹੁੰਦਾ।
ਬਿਲਕੁਲ।
ਸੋ ਇਸ ਸਾਰੇ ਨੂੰ ਲੈ ਕੇ ਹੁਣ ਮਨੂ- ਜਿਹੜਾ ਮੌਜੂਦਾ ਕਾਨੂੰਨ ਹੈ, ਸੋ ਇਸ ਦੇ ਵਿੱਚ ਅਮ, ਅ, ਜਿਹੜੀ ਪੋਜੈਸ਼ਨ ਜਿਹੜੀ ਹੈ ਉਸ ਹਮਲੇ ਦੇ ਉੱਤੇ ਖਾਸ ਕਰਕੇ ਉਹਨੂੰ ਆਪਾਂ ਕਿੱਦਾਂ ਦੇਖਦੇ ਹਾਂ?
ਹੂੰ
ਰੀਜ਼ਨੇਬਲ ਫੋਰਸ ਆ ਸਭ ਤੋਂ ਇੰਪੋਰਟੈਂਟ ਸ਼ਬਦ ਹੈ।
ਹੂੰ
ਇਹਨੂੰ ਪੰਜਾਬੀ ਚ ਤੁਕਸ਼ਲ ਕਹਿੰਦੇ ਆ। ਤੁਕਸ਼ਲ ਦਾ ਮਤਲਬ ਕਿ ਮੈਂ ਫੋਰਸ ਅਪਲਾਈ ਕੀਤੀ ਰੋਕਣ ਦੇ ਲਈ ਤੇ ਉਹ ਰੀਜ਼ਨੇਬਲ ਫੋਰਸ ਹੈ ਕਿੰਨੀ ਕੁ।
ਹੂੰ ਹੂੰ
ਇਮੇਜਿਨ ਕਰੋ ਕਿ ਕੋਈ ਆਇਆ, ਉਹਨੂੰ ਮੈਂ ਧੱਕਾ ਮਾਰਿਆ ਸੁੰਦਰ ਜੀ, ਮੈਂ ਅ, ਜੇ ਕੁਛ ਹੈ ਲੱਗ ਗਿਆ ਆ ਇੱਕਦਮ ਮੇਰੇ ਹੱਥ 'ਚ, ਮੈਂ ਉਹ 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 ਚੱਕ ਕੇ ਚਲਾਇਆ, ਕੀ ਉਹ ਰੀਜ਼ਨੇਬਲ ਫੋਰਸ ਹੈ?
ਹੂੰ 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 ਚੱਕ ਲਿਆ, ਹਾਂਜੀ, ਚਲਾਇਆ, ਹੂੰ
ਸੋ ਇਹ ਬਾਉਂਡਰੀਜ਼ ਤੈਅ ਕਰਨੀਆਂ ਬਹੁਤ ਜ਼ਰੂਰੀ, ਕਿਉਂਕਿ ਜਦੋਂ ਸੁੰਦਰ ਜੀ ਤੁਹਾਡੇ ਉੱਤੇ ਐਜ਼ ਅ ਰਿਟੇਲਰ ਕੇਸ ਪੈ ਜਾਂਦਾ ਆ, ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਜਿਹੜਾ ਜੀ ਕਹਿਣ ਲੱਗਿਆ
ਹੂੰ ਜੀ।
ਸੁੰਦਰ ਜੀ, ਆਮ ਤੌਰ ਤੇ ਤੁਸੀਂ ਇਕੱਲੇ ਜਾਂ ਤੁਹਾਡੇ ਵਾਈਫ ਜਾਂ ਕੋਈ ਹੁੰਦਾ ਜਿਹੜਾ ਨਾਲ ਸ਼ਾਪ ਚਲਾ ਰਿਹਾ ਹੁੰਦਾ, ਉਸ ਦੇ ਬਾਅਦ ਤੁਸੀਂ ਪੁਲਿਸ ਸਟੇਸ਼ਨ, ਤੁਸੀਂ ਕੋਰਟ ਦੇ ਚੱਕਰ ਕੱਢਣਾ, ਉਹ ਬਿਜ਼ਨਸ ਦੇ ਵਿੱਚ ਕਿਸੇ ਨੂੰ ਉਸ ਟਾਈਮ ਉੱਥੇ ਖੜਾ ਕਰਨਾ ਇਹ ਸੁਖਾਲਾ ਨਹੀਂ ਹੈਗਾ, ਬਹੁਤ ਮੁਸ਼ਕਲ ਆਉਂਦੀ ਹੈ।
ਹੂੰ ਹੂੰ ਖੜਾ ਕਰਨਾ, ਹਾਂ, ਹੂੰ
ਤੇ ਆਪਾਂ ਇੰਡੀਅਨਸ ਖਾਸ ਕਰਕੇ ਜਿਹੜੇ ਆ ਸਮਾਲ ਬਿਜ਼ਨਸ ਓਨਰਸ ਆ ਸੁੰਦਰ ਜੀ,
ਕਿਉਂ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਣਾ ਪੈਂਦਾ ਹੈ ਜਿਹਨੇ ਬਿਜ਼ਨਸ ਕਰਨਾ ਹੈ।
ਐਬਸੋਲੂਟਲੀ ਐਬਸੋਲੂਟਲੀ। ਸੋ ਟਾਈਮ ਕੱਢ ਕੇ ਜਦੋਂ ਜਾਣਾ, ਉਹਦੀ ਕੋਈ ਕੰਪਨਸੇਸ਼ਨ ਨਹੀਂ ਹੈ ਇਸ ਟਾਈਮ।
ਹੂੰ ਬਿਲਕੁਲ ਬਿਲਕੁਲ।
ਸੋ ਕਿਸੇ ਨੂੰ ਤੁਸੀਂ ਜਦੋਂ ਪੇ ਕਰ ਰਹੇ ਹੋ, ਤੁਸੀਂ ਆਪਣੀ ਜੇਬ ਚੋਂ ਪੇ ਕਰ ਰਹੇ ਹੋ, ਹੋਇਆ ਨਾਰਮਲੀ ਤੁਹਾਡੇ ਨਾਲ ਹੁੰਦਾ ਤੇ
ਜੇਬ ਚੋਂ ਪੇ ਕਰਨਾ। ਹਾਂਜੀ, ਵਿਕਟਮ ਵੀ ਤੁਸੀਂ ਆ ਤੇ ਤੁਹਾਨੂੰ ਪੇ ਵੀ ਸਾਰਾ ਕੁਝ ਤੁਹਾਨੂੰ ਕਰਨਾ ਪੈਂਦਾ ਹੈ।
ਬਿਲਕੁਲ। ਸੋ ਇਸ ਸਾਰੇ ਨੂੰ ਲੈ ਕੇ ਇੱਕ ਇੰਪੋਰਟੈਂਟ ਜਿਹੜਾ ਪੁਆਇੰਟ ਹੁਣ ਇਸ ਟਾਈਮ ਨੈਸ਼ਨਲ ਪਾਰਟੀ ਨੇ ਜਿਹੜਾ ਪ੍ਰਸਤਾਵ ਦਿੱਤਾ ਹੈ ਕਿ ਅ, ਜਿਹੜਾ ਰੈਮ ਰੇਡ ਦੇ ਕਾਰਨ ਜਿਹੜੇ ਨ- ਨਾਬਾਲਗ ਨੇ, ਉਹਨਾਂ ਦੇ ਮਾਪਿਆਂ ਨੂੰ ਵੀ ਜਿਹੜਾ ਜ਼ਿੰਮੇਵਾਰ ਠਹਿਰਾਇਆ ਜਾਵੇ।
ਜੀ। ਹੂੰ ਹਾਂਜੀ, ਪੇਰੈਂਟਸ, ਹਾਂ, ਬਿਲਕੁਲ।
ਸੋ ਅ, ਕਈ ਰੀਟੇਲ ਐਸੋਸੀਏਸ਼ਨਸ ਦਾ ਕਹਿਣਾ ਕਿ ਦੁਕਾਨ ਜਿਹੜੀ ਆਪਣੀ ਰੱਖਿਆ ਦੇ ਲਈ ਵਧੀਆ ਅ, ਵੱਧ ਅਧਿਕਾਰ ਉਹਨਾਂ ਨੂੰ ਦੇਣ, ਕਿ ਅਸੀਂ ਆਪਣੀ ਰੱਖਿਆ ਦੇ ਲਈ ਵੱਧ ਅਧਿਕਾਰ ਜਿਹੜੇ ਆ ਸਾਨੂੰ ਦਿੱਤੇ ਜਾਣ, ਜਿਸ ਦੇ ਵਿੱਚ ਨਾਰਮਲੀ ਕੀ ਤੁਸੀਂ ਕੁਛ ਨਾ ਕੁਛ ਡਿਫੈਂਡ ਦੇ ਤੌਰ ਦੇ ਉੱਤੇ ਰੱਖਦੇ ਆ।
ਹੂੰ ਹੂੰ ਜੀ। ਹੂੰ ਜੀ। ਬਿਲਕੁਲ ਬਿਲਕੁਲ। ਹੂੰ
ਤੇ ਜਦੋਂ ਤੁਸੀਂ ਕਹਿੰਦੇ ਆ, ਇਹਦੇ ਵਿੱਚ ਇੱਕ ਇੰਪੋਰਟੈਂਟ ਜਿਹੜਾ ਫੈਕਟਰ ਸੀਗਾ ਕਿ ਜੇ ਕੋਈ ਆਉਂਦਾ ਤਾਂ ਤੁਸੀਂ ਸਿਟੀਜ਼ਨ ਅਰੈਸਟ ਕਰ ਸਕਦੇ ਹੋ। ਹੁਣ ਇਹ ਪਾਸ ਹੋ ਗਿਆ।
ਓਕੇ।
ਸਿਟੀਜ਼ਨ ਅਰੈਸਟ ਦਾ ਮਤਲਬ ਹੈ ਸੁੰਦਰ ਜੀ ਕਿ ਇੱਥੇ ਦਾ ਕਾਨੂੰਨ ਸੀ ਕਿ ਰਾਤ ਨੂੰ ਜੇ ਕੋਈ ਆਲੇ ਦੁਆਲੇ ਪੁਲਿਸ ਅ, ਵਾਲਾ ਨਹੀਂ ਤਾਂ ਤੁਸੀਂ ਉਸ ਨੂੰ ਰਿਸਟ੍ਰੇਨ ਕਰ ਸਕਦੇ ਹੋ ਜਦ ਤੱਕ ਪੁਲਿਸ ਆਉਂਦੀ ਹੈ।
ਫੁੱਲ, ਓਕੇ।
ਹੁਣ ਤੁਹਾਨੂੰ ਐਜ਼ ਅ ਰਿਸਟ੍ਰੇਨ ਦੇ ਤੌਰ ਦੇ ਉੱਤੇ ਰਾਈਟ ਮਿਲ ਗਿਆ ਕਾਨੂੰਨੀ ਤੌਰ ਦੇ ਉੱਤੇ ਕਿ ਤੁਸੀਂ ਉਹਨਾਂ ਨੂੰ ਹੋਲਡ ਕਰ ਸਕਦੇ ਹੋ।
ਹੂੰ ਹੂੰ। ਪਰ ਉਸ ਦੌਰਾਨ ਜਦੋਂ ਕੋਈ ਹੋਲਡ, ਆਮ ਨਾਗਰਿਕ ਕੋਈ ਹੋਲਡ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਫਾਈਟ ਬੈਕ ਕਰਨ ਦੀ ਕੋਸ਼ਿਸ਼ ਕਰੂਗੇ, ਇਸ ਦੌਰਾਨ ਜੇ ਕਿਸੇ ਨੂੰ ਨੁਕਸਾਨ ਪਹੁੰਚਦਾ ਜਾਂ ਫਿਰ ਜਿਹਨੂੰ ਫੜਿਆ ਉਹਨੂੰ ਨੁਕਸਾਨ, ਕਿਉਂਕਿ ਕੋਸ਼ਿਸ਼ ਤਾਂ ਇਹੀ ਹੋਏਗੀ ਕਿ ਭੱਜ ਕੇ ਨਾ ਜਾਵੇ।
ਹੰਡਰਡ ਪਰਸੈਂਟ ਸੁਰਿੰਦਰ ਜੀ, ਜਿਹੜਾ ਤੁਸੀਂ ਪੁਆਇੰਟ ਕਿਹਾ, ਸਭ ਤੋਂ ਵੱਧ ਪ੍ਰੈਕਟੀਕਲੀ ਇੱਕ ਚੈਲੰਜ ਹੈ ਕਿ ਇਮੇਜਿਨ ਕਰੋ ਕਿ ਤੁਸੀਂ ਕਿਸੇ ਨੂੰ ਉੱਥੇ ਹੋਲਡ ਰੱਖਿਆ ਹੋਇਆ, ਲੇਕਿਨ ਅਨਫੋਰਚੂਨਟਲੀ ਤੁਸੀਂ ਆਪਣਾ ਹੁਣ ਫੋਨ ਚਲਾਉਣਾ ਹੈ।
ਜੀ। ਹਾਂ। ਜੀ। ਬਿਲਕੁਲ। ਜੀ। ਹੂੰ।
ਫੋਨ ਚਲਾ ਕੇ ਸੁੰਦਰ ਜੀ ਤੁਸੀਂ ਕਿਸੇ ਨੂੰ ਰਿੰਗ ਕਰਕੇ ਇਨਫੋਰਮੇਸ਼ਨ ਦੇਣੀ ਹੈ ਤੇ ਉਸ ਦੌਰਾਨ ਤੁਹਾਡੇ ਜਿਹੜੇ ਕਹਿ ਲਓ ਕਿ ਸੇਫਟੀ ਨੂੰ ਲੈ ਕੇ ਆਪਣੀ ਵੈਲ ਬੀਇੰਗ ਸਾਰਾ ਕੁਝ, ਤੁਸੀਂ ਬੰਦਾ ਰਿਲੈਕਸ ਮੋਡ ਤਾਂ ਹੈ ਨਹੀਂ, ਤੇ ਜਦੋਂ ਕਾਲ ਜਾਂਦੀ ਆ ਉਹਨਾਂ ਨੂੰ ਇਨਫੋਰਮੇਸ਼ਨ ਵਾਲ ਤੁਸੀਂ ਕਿ ਰੱਖਿਆ, ਜੇ ਤੁਸੀਂ ਜਾਣੇ ਜਾਣੇ ਇਕੱਲੇ ਹੋ, ਬਹੁਤ ਵੱਡਾ ਚੈਲੰਜ ਆ।
ਹੂੰ। ਬਿਲਕੁਲ। ਹਾਂਜੀ। ਹੂੰ। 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 ਜੀ।
ਬਿਲਕੁਲ ਤੁਹਾਡੀ ਇਹ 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 ਪੁਆਇੰਟ ਜਿਹੜਾ ਹੈ, ਸੋ ਇਸ ਨੂੰ ਨਜਿੱਠਣ ਦੇ ਲਈ ਭਾਵੇਂ ਚੈਲੰਜ ਹੈ, ਲੇਕਿਨ ਇਮੇਜਿਨ ਕਰੋ ਕਿ ਨਾਰਮਲੀ ਸ਼ਾਪਸ 'ਚ ਦੋ ਬੰਦੇ ਹੁੰਦੇ ਨੇ ਤੇ ਇੱਕ ਬੰਦਾ ਨੈਚੁਰਲੀ ਫਿਰ ਕਰ ਸਕੇਗਾ।
ਹਾਂ। ਹਾਂਜੀ। ਕ ਉਸ ਸਿਚੁਏਸ਼ਨ ਦੇ ਵਿੱਚ ਡਿਪੈਂਡਸ ਹੈ ਸਿਚੁਏਸ਼ਨ ਕਿੱਦਾਂ ਦੀ ਹੈ।
ਬਿਲਕੁਲ। ਸੋ ਇਹ ਇੱਕ ਪੁਆਇੰਟ ਜਿਹੜਾ ਕਾਫੀ ਆਇਆ। ਹੁਣ ਮੈਂ ਪੈਪਟੋਈ ਦੀ ਗੱਲ ਕਰਾਂ ਇੱਥੇ, ਇਸ ਸਾਰੇ ਨੂੰ ਨਜਿੱਠਣ ਦੇ ਲਈ ਸਾਰੇ ਇੱਥੇ ਆਰਗੇਨਾਈਜੇਸ਼ਨਸ ਨੇ ਮੌਰੀ ਵਾਰਡਨਸ ਨੂੰ ਫੋਰ ਐਗਜ਼ਾਮਪਲ ਇਨਗੇਜ ਕੀਤਾ।
ਹਾਂਜੀ। ਹੂੰ। ਓਕੇ।
ਮੌਰੀ ਵਾਰਡਨਸ ਜਿਹੜੇ ਨੇ ਹੁਣ ਪੈਟਰੋਲਿੰਗ ਕਰ ਰਹੇ ਨੇ, ਪੁਲਿਸ ਵੀ ਇੱਥੇ ਪੈਟਰੋਲਿੰਗ ਕਰ ਰਹੀ ਹੈ, ਪਰ ਕਿੰਨੇ ਕੁ ਇਲਾਕੇ ਤੁਸੀਂ
ਹੂੰ। ਕਿੰਨੇ ਕਵਰ ਕਰ ਸਕਦੇ ਹਾਂ?
ਕਰ ਕਰ ਸਕਦੇ ਆ?
ਬਿਲਕੁਲ।
ਸੋ ਇਸ ਰੈਮ ਰੇਡ ਦੇ ਬਦਲੇ ਜੇ ਆਪਾਂ ਮਾਮਲਿਆਂ ਦੇ ਵਿੱਚ ਦੇਖੀਏ ਤਾਂ ਖਾਸ ਕਰਕੇ ਜਿਹੜੀ ਦੁਕਾਨ ਦੀ ਸੁਰੱਖਿਆ ਆ, ਉਸ ਦੇ ਉੱਤੇ ਕਿੰਨਾ ਕੁ ਅਸਰ ਸੰਦੀਪ ਪਏਗਾ?
ਹੂੰ।
ਕਿਉਂਕਿ ਹੁਣ ਇਹਦੀ ਐਗਜ਼ਾਮਪਲ ਪਰਫੈਕਟ ਆਪਾਂ ਜਿਹੜੇ ਇੱਥੇ ਇਸ ਟਾਈਮ ਜੂਲਰਸ ਨੇ, ਉਹਨਾਂ ਇੱਦਾਂ ਲੱਗਦਾ ਕਿ ਉਹ ਪ੍ਰਿਜ਼ਨ ਦੇ ਵਿੱਚ ਨੇ।
ਜੀ। ਉਹ ਜੇਲ੍ਹ 'ਚ ਹੈ ਬਿਲਕੁਲ। ਦੇਖ ਕੇ ਜਿਸ ਤਰ੍ਹਾਂ ਦੀ ਉਹਨਾਂ ਨੇ ਮਤਲਬ ਉਹਨਾਂ ਨੂੰ ਪ੍ਰੋਟੈਕਟ ਪ੍ਰੋਟੈਕਸ਼ਨ ਦੇਣ ਵਾਸਤੇ ਜਿਸ ਤਰ੍ਹਾਂ ਦਾ ਉਹਨਾਂ ਨੇ ਆਪਣਾ ਡੋਰ, ਜਿਸ ਤਰ੍ਹਾਂ ਮੈਟਲ ਦੇ ਡੋਰ ਜਿਹੜੇ ਆ ਯੂਜ਼ ਕੀਤੇ ਆ ਸੇਫਟੀ ਨੂੰ ਲੈ ਕੇ।
ਮੈਂ ਪਿਛਲੇ ਮੇਰੇ ਖਿਆਲ ਹਾਂਜੀ ਮੰਡੇ ਦੀ ਗੱਲ ਸੀ, ਜਿਹੜਾ ਲਾਸਟ ਵੀਕ ਸੀਗਾ, ਤੇ ਸਾਡੇ ਇੱਕ ਜੂਲਰ ਜਿਹੜੇ ਇੱਥੇ ਸਬਾਨ ਨੇ
ਜੀ। ਜੀ। ਹੂੰ, ਹੂੰ।
ਹੰਟਰਸ ਕਾਰਨਰ ਦੇ ਵਿੱਚ, ਤੇ ਸਵੇਰੇ ਮੈਂ ਆ ਰਿਹਾ ਸੀਗਾ ਸ਼ਾਪ ਤੋਂ ਕੁਇਕਲੀ, ਤੇ ਉਹਨਾਂ ਨੂੰ ਮੈਂ ਸ਼ਾਪ ਉਹਨਾਂ ਦੀ, ਕਿਉਂਕਿ ਮੰਡੇ ਨੂੰ ਸਾਰੀਆਂ ਜੁਐਲਰੀ ਸ਼ਾਪ ਕਲੋਜ਼ਡ ਹੁੰਦੀਆਂ, ਹਾਂਜੀ, ਉਹਨਾਂ ਦੀ ਸ਼ਾਪ ਓਪਨ ਸੀ ਸੰਦਰ ਜੀ, ਤੇ ਮੈਂ ਰਿੰਗ ਕੀਤੀ ਨੈਚੁਰਲੀ ਵੈਲ ਬੀਇੰਗ ਚੈੱਕ ਕਰਨ ਨੂੰ ਰਿੰਗ ਕਰਕੇ ਮੈਂ ਕਿਹਾ ਭਾਜੀ ਕਿ ਤੁਸੀਂ ਇਸ ਟਾਈਮ ਓਪਨ ਨਹੀਂ ਹੁੰਦੇ?
ਹੂੰ, ਹੂੰ। ਕਲੋਜ਼ ਹੁੰਦੀ ਆ, ਹਾਂਜੀ। ਜੀ। ਹੂੰ, ਹੂੰ। ਬਿਲਕੁਲ, ਹਾਂਜੀ। ਹੂੰ।
ਤੇ ਉਹ ਕਹਿੰਦੇ ਕਿ ਮੈਂ ਜਿਹੜੀਆਂ ਗਰਿੱਲਾਂ ਆ ਉਹਨਾਂ ਨੂੰ ਗੋਲਡਨ ਰੰਗ ਦਾ ਪੇਂਟ ਕਰਾ ਰਿਹਾ ਆ, ਕਿਉਂਕਿ ਜਿਹੜਾ ਬਲੈਕ ਰੰਗ ਆ ਨਾ, ਇਸ ਦੇ ਨਾਲ ਲੋਕਾਂ ਨੂੰ ਤੇ ਸਾਨੂੰ ਵੀ ਲੱਗਦਾ ਕਿ ਅਸੀਂ ਪ੍ਰਿਜ਼ਨ ਦੇ ਵਿੱਚ ਆ।
ਹੂੰ, ਹੂੰ। ਹੂੰ। ਜੇਲ੍ਹ 'ਚ ਹੈ, ਹਾਂ ਬਿਲਕੁਲ।
ਬੜਾ ਬੜਾ ਮੈਨੂੰ ਮਹਿਸੂਸ ਜਿਹਾ ਹੋਇਆ ਕਿ ਇਹ ਤਾਂ ਡ੍ਰੀਮ ਨਹੀਂ ਨਾ ਸੁੰਦਰ ਜੀ ਆਪਣੇ ਨਿਊਜ਼ੀਲੈਂਡ ਦੇ ਵਿੱਚ।
ਕਲਰ, ਹਾਂਜੀ। ਬਿਲਕੁਲ, ਹਾਂਜੀ। ਹੂੰ ਬਿਲਕੁਲ ਬਿਲਕੁਲ।
ਸੋ ਇਸ ਨੂੰ ਲੈ ਕੇ ਸਰਕਾਰ ਜਿਹੜੀ ਆ ਜੀ ਉਹ ਲਾਮਬੰਦ ਹੋ ਕੇ ਅਮ ਸਵੈ ਸੁਰੱਖਿਆ ਜਿਹੜੀ ਆ ਇਸ ਦੇ ਉੱਤੇ ਵਰਕ ਕਰ ਰਹੀ ਹੈ।
ਹੂੰ ਹੂੰ
ਇਸ ਨੂੰ ਲੈ ਕੇ ਜਿਹੜੇ ਮਾਪਦੰਡ ਆ, ਉਹਦੇ ਅਧਿਕਾਰ ਕਾਨੂੰਨੀ ਜਿਹੜੇ ਆ, ਉਸ ਨੂੰ ਲੈ ਕੇ ਤੇ ਨਾਲ ਦੇ ਨਾਲ ਉਹਨਾਂ ਦੇ ਮਾਪੇ ਜਿਹੜੇ ਨੇ ਉਹਨਾਂ ਨੂੰ ਜ਼ਿੰਮੇਵਾਰ, ਖਾਸ ਕਰਕੇ ਸੁੰਦਰ ਜੀ ਹੁਣ ਦੋ ਤਿੰਨ ਜਿਹੜੇ ਫੈਕਟਰ ਇਸ ਦੇ ਵਿੱਚ ਆ ਗਏ।
ਹੂੰ ਜੀ।
ਸੈਲਫ ਡਿਫੈਂਸ ਜਿਹੜੀ ਆ, ਇਸ ਦੇ ਵਿੱਚ ਜੇ ਆਪਾਂ ਪੰਜਾਬੀ 'ਚ ਮੋਟਾ-ਮੋਟਾ ਕਹੀਏ, ਆਪਾਂ ਕਹਿ ਰਹੇ ਹਾਂ ਕਿ ਮੈਂ ਆਪਣੇ ਆਪ ਨੂੰ ਬਚਾਉਣ ਦੇ ਲਈ ਇਹ ਕੀਤਾ।
ਹੂੰ ਹੂੰ ਜੀ।
ਹਾਂਜੀ, ਆਪਣੇ ਅਦਾਰੇ ਨੂੰ, ਮੇਰੀ ਰੋਜ਼ੀ ਰੋਟੀ ਨੂੰ ਬਚਾਉਣ ਦੇ ਲਈ ਮੈਂ ਇਹ ਕੀਤਾ।
ਜੀ। ਹੂੰ ਹੂੰ ਹੂੰ
ਜੋ ਤੁਸੀਂ ਕੀਤਾ ਉਸ ਦੇ ਹੱਦਬੰਦੀਆਂ ਕੀ ਇੰਨਾ ਕੁ ਤੁਸੀਂ, ਜੇ ਹੁਣ ਸਰਕਾਰ ਕਹਿੰਦੀ ਹੈ ਕਿ ਇੱਦਾਂ ਆ ਕਿ ਤੁਸੀਂ ਇੰਨਾ ਕੁ ਕੁੱਟ ਲਓ, ਮੈਂ ਇਹਨੂੰ ਜਸਟ ਐਜ਼ ਐਨ ਐਨਾਲੋਜੀ ਲੈ ਕੇ ਚੱਲਦਾ, ਇਸ ਦੇ ਵਿੱਚ ਇੱਕ ਕਿਸਮ ਦਾ ਤੁਸੀਂ ਫਿਰ ਕੋਈ ਵੀ ਆ ਉਹ ਇੱਕ ਕਿਸਮ ਦਾ ਵਾਇਲੈਂਸ ਨੂੰ ਇਨਕਰੇਜ ਕਰਨ ਵਾਲੀ ਗੱਲ ਹੋ ਜਾਂਦੀ ਆ।
ਹੂੰ ਹਾਂਜੀ। ਹੂੰ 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 ਜੀ।
ਜੇ ਤੁਸੀਂ ਕਹਿੰਦੇ ਹੋ ਕਿ ਚਲੋ ਇੰਨਾ ਕੁ ਰੀਜ਼ਨੇਬਲ ਅਸੀਂ ਮੰਨਾਂਗੇ ਕਿ ਤੁਸੀਂ ਹਾਕੀ ਚਲਾ ਲਈ, ਇੱਦਾਂ ਨਹੀਂ ਕਹਿ ਸਕਦੇ।
ਹੂੰ ਹਾਂ।
ਸੋ ਉਸ ਨੂੰ ਡਿਫਾਈਨ ਕਿਵੇਂ ਕਰਨਾ, ਇਹ ਨੈਚੁਰਲੀ ਇੱਕ ਕਿਸਮ ਦਾ ਇਸ ਟਾਈਮ ਚੈਲੰਜ ਹੈ, ਕਿਉਂਕਿ ਜੇ ਤੁਸੀਂ ਕਿਤੇ ਵੀ ਇਨਕਰੇਜ ਕਰਦੇ ਹੋ ਕਿਸੇ ਵੀ ਪੱਖੋਂ ਹਥਿਆਰਬੰਦ ਹੋਣ ਦਾ, ਫਿਜ਼ੀਕਲੀ ਕਿਸੇ ਦੇ ਨਾਲ ਉਸ ਦੀ ਹੱਦਬੰਦੀ ਕਰਦੇ ਆ, ਇਹ ਇੱਕ ਏਰੀਆ ਬੜਾ ਹੀ ਇੰਟਰਸਟਿੰਗ ਤੇ ਜਿਸ ਨੂੰ ਕਲੋਸਲੀ ਆਪਾਂ ਸਾਰੇ ਵਾਚ ਕਰ ਰਹੇ ਹਾਂ।
ਹੂੰ ਹੂੰ ਬਿਲਕੁਲ। ਹੂੰ
ਤੇ ਇਹ ਲੈ ਕੇ ਸਰਕਾਰ ਦੀ ਜ਼ਿੰਮੇਵਾਰੀ, ਨੌਜਵਾਨਾਂ ਦੀ ਆਪਾਂ ਗੱਲ ਕੀਤੀ ਹੈ। ਇੱਕ ਹੋਰ ਗੱਲ ਸੁੰਦਰੀ ਬੜੀ ਮੈਂ ਮਹਿਸੂਸ ਕਰਦਾ,
ਹੂੰ ਜੀ।
ਕਮਿਊਨਿਟੀ ਜਿਹੜੀ ਹੈ ਉਸ ਨੂੰ ਓਨਰਸ਼ਿਪ ਇਹਨਾਂ ਯੂਥਸ ਦੇ ਪੱਖੋਂ ਲੈਣ ਦੀ ਕੀ ਜ਼ਰੂਰਤ ਹੈ, ਇਹ ਵੀ ਇੱਕ ਪੁਆਇੰਟ ਬਹੁਤ ਇੰਪੋਰਟੈਂਟ ਆ ਜਾਂਦਾ।
ਹੂੰ ਹੂੰ ਜੀ।
ਜੇ ਕਿਸੇ ਇੱਕ ਭਾਈਚਾਰੇ ਤੋਂ ਹੀ ਰੈਮ ਰੇਡਰਸ ਆ ਰਹੇ ਨੇ,
ਹੂੰ ਹਾਂ, ਇੱਕੋ ਹੀ ਕਮਿਊਨਿਟੀ।
ਹਾਂਜੀ, ਸੋ ਫਿਰ ਕੀ ਆਪਾਂ ਬਹੁਤ ਸੱਭਿਅਕ ਇੱਥੇ ਕਮਿਊਨਿਟੀ 'ਚ ਰਹਿੰਦੇ ਹਾਂ, ਆਪਣੀ ਕਮਿਊਨਿਟੀ ਦਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਜਿਹੜੇ ਬਜ਼ੁਰਗ ਨੇ, ਕੌਮਾਤਵਾ ਉਹਨਾਂ ਦੇ ਵੱਡੇ ਨੇ, ਉਹਨਾਂ ਨਾਲ ਜਾ ਕੇ ਰਾਬਤਾ ਕਰਕੇ ਕਹੀਏ ਕਿ ਬਈ ਆਪਾਂ ਸਾਰੇ ਇੱਥੇ ਇਕੱਠੇ ਹੋ ਕੇ ਇਹਨੂੰ ਨਜਿੱਠੀਏ, ਨਹੀਂ ਤਾਂ ਇਸ ਦੇ ਵਿੱਚ ਕਮਿਊਨਿਟੀਜ਼ ਦੇ ਵਿੱਚ ਕੁੜੱਤਣ ਬਹੁਤ ਆ ਜਾਂਦੀ ਹੈ ਸੁੰਦਰੀ, ਕਿਉਂਕਿ ਹੁਣ ਕੜਤ
ਹੂੰ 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 ਬਿਲਕੁਲ, ਹਾਂਜੀ। ਅਸੀਂ ਫਿਰ ਉਹ ਜਦੋਂ ਵੀ ਬਾਹਰ ਨਿਕਲਾਂਗੇ, ਕਮਿਊਨਿਟੀ ਦੇ ਵਿੱਚ ਵਿਚਰਾਂਗੇ ਬਾਕੀ ਕਮਿਊਨਿਟੀਜ਼ ਤੋਂ, ਉਸ ਕਮਿਊਨਿਟੀ ਨੂੰ ਆਪਾਂ ਦੇਖ ਕੇ ਨਜ਼ਰਅੰਦਾਜ਼ ਕਰਾਂਗੇ।
ਬਿਲਕੁਲ ਇਹਦੇ ਵਿੱਚ ਸੁੰਦਰ ਜੀ ਮੈਂ ਇਹਦਾ ਪ੍ਰਤੀਕਰਮ ਦੱਸਦਾ, ਬਹੁਤ ਘੱਟ ਆਪਣੇ ਜਿਹੜੇ ਲੋਕ ਨੇ ਹੁਣ ਇਹਨਾਂ ਕਮਿਊਨਿਟੀਜ਼ ਦੇ ਨੌਜਵਾਨ ਜਿਹੜੇ ਵਰਗ ਹੈ ਜਾਂ ਕੋਈ ਵੀ ਵਰਗ ਹੈ, ਉਹਨਾਂ ਨੂੰ ਕੰਮ ਨਹੀਂ ਦਿੰਦੇ, ਕਿਉਂਕਿ ਆਪਾਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਦੀ ਵਜ੍ਹਾ ਕਰਕੇ ਸਾਡੇ ਨਾਲ, ਜੋ ਕਿ ਬਿਲਕੁਲ ਰਾਈਟ ਨਹੀਂ ਹੈ।
ਹੂੰ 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 ਹਾਂਜੀ। ਇਹ ਇਹਨਾਂ ਦੀ ਵਜ੍ਹਾ ਕਰਕੇ। ਬਿਲਕੁਲ। ਹੂੰ
ਸੋ ਲੇਕਿਨ ਬੰਦਾ ਇਨਸਾਨ ਹੈ, ਅਸੀਂ ਵੀ।
ਬਿਲਕੁਲ, ਹਾਂਜੀ। ਹੂੰ
ਸੋ ਭਾਵਨਾਵਾਂ ਸਾਰਿਆਂ ਦੀਆਂ ਜਿਹੜੀਆਂ ਜੀ, ਉਸ ਨੂੰ ਲੈ ਕੇ ਮੈਂ ਇੱਕ ਇੰਪੋਰਟੈਂਟ ਪੁਆਇੰਟ ਜ਼ਰੂਰ ਰੱਖਣਾ ਚਾਹੂੰਗਾ ਕਿ ਇਸ ਦਾ ਸੋਲੂਸ਼ਨ ਕੱਲਾ ਸੈਲਫ ਡਿਫੈਂਸ ਹੀ ਮੰਨ ਲਿਆ, ਉੱਥੇ ਤੱਕ ਆਵੇ ਹੀ ਨਾ ਇਹ ਗੱਲ।
ਹੂੰ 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 ਜੀ।
ਨੌਜਵਾਨ ਜਿਹੜੇ ਨੇ ਉਹ ਵੀ ਮਹਿਸੂਸ ਕਰਨ ਕਿ ਅਸੀਂ ਵੀ ਉਹਨਾਂ ਦੀ ਸੁਸਾਇਟੀ ਦਾ ਹਿੱਸਾ ਆ।
ਹੂੰ
ਆਪਾਂ ਨੂੰ ਓਵਰਆਲ ਐਜ਼ ਅ ਕਮਿਊਨਿਟੀ ਸੁੰਦਰ ਜੀ ਵੀ ਰਿਸਪੌਂਸਿਬਿਲਟੀ ਲੈਂਦਿਆਂ ਬੈਟਰ ਰਿਲੇਸ਼ਨਸ਼ਿਪ ਬਣਾਉਣ ਦੀ ਜ਼ਰੂਰਤ ਆ, ਕਮਿਊਨਿਟੀ ਟੂ ਕਮਿਊਨਿਟੀ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਜੇ ਮਤਲਬ ਕਿ ਇਹੀ ਚੀਜ਼ ਤੇ ਕਨਸੈਂਟਰੇਟ ਤੇ ਬਹੁਤ ਜ਼ਿਆਦਾ ਰਹੇ ਕਿ ਵੀ ਅਸੀਂ ਆਪਣਿਆਂ ਨੂੰ ਸਾਨੂੰ ਹਥਿਆਰਬੰਦ ਕਰਾ ਦਿਓ ਸੁੰਦਰ ਜੀ, ਕਿਉਂਕਿ ਫਿਰ ਜਦੋਂ ਤੁਸੀਂ ਇਸ ਤਰ੍ਹਾਂ ਸੈਲਫ ਡਿਫੈਂਸ ਦੇ ਵਿੱਚ ਚਲੇ ਜਾਂਦੇ ਹੋ, ਨੁਕਸਾਨ ਦੇ ਵਿੱਚ ਸੁੰਦਰ ਜੀ ਤੁਹਾਨੂੰ ਨਹੀਂ ਪਤਾ ਕਿ ਉਹਨਾਂ ਦੇ ਕੋਲ ਕੀ ਹੈ ਉਸ ਟਾਈਮ।
ਹੂੰ ਬਹੁਤ ਕੁਛ ਹੈ, ਹਾਂਜੀ, ਚੀਜ਼ਾਂ ਹੂੰ ਕੁਛ ਵੀ ਕਰ ਸਕਦੇ ਆ, ਬਿਲਕੁਲ।
ਇੰਨੇ ਸਪਲਿਟ ਸੈਕਿੰਡ ਦੇ ਵਿੱਚ ਬਹੁਤ ਕੁਝ ਹੋ ਸਕਦਾ, ਜਿਵੇਂ ਆਪਾਂ ਗੁਰਦੀਪ ਭਾਜੀ ਦੇ ਕੇਸ ਦੇ ਵਿੱਚ ਦੇਖਿਆ, ਦੋ ਸਕਿੰਟ ਪਹਿਲੋਂ ਉਹ ਬੰਦੇ ਨੂੰ ਜਾਣਦੇ ਵੀ ਨਹੀਂ,
ਹੂੰ ਹਾਂਜੀ ਹਾਂਜੀ ਥੋੜੇ ਸੈਕਿੰਡ, ਹਾਂਜੀ, ਜਾਣਦੇ ਵੀ ਨਹੀਂ ਆ, ਹਾਂਜੀ।
ਉਹਨਾਂ ਦੀ ਇੰਟੈਂਸ਼ਨ ਉਸ ਦੇ ਨਾਲ ਪਿੰਡ ਦੀ ਇੱਕ ਪਰਸੈਂਟ ਵੀ ਨਹੀਂ।
ਬਿਲਕੁਲ, ਹਾਂਜੀ।
ਉਹਨਾਂ ਦੀ ਸ਼ਾਪ ਤੇ ਆਏ ਹੋਏ ਬੰਦੇ, ਉਹਨਾਂ ਦਾ ਪਰਿਵਾਰ ਸਾਰਾ ਜਿਹੜਾ ਉਹ ਸਾਰਾ ਨੈਚੁਰਲੀ ਉਹਨਾਂ ਦਾ ਦਾਅ ਦੇ ਉੱਤੇ ਲੱਗਿਆ, ਉਹਨਾਂ ਕੋਲ ਕੋਈ ਆਪਸ਼ਨ ਨਹੀਂ, ਉਹ ਫਿਜ਼ੀਕਲੀ ਉਸ ਨੂੰ ਰੋਕਣ ਲੱਗ ਪਏ।
ਜੀ। ਹੂੰ ਬਿਲਕੁਲ। ਹੂੰ ਬਿਲਕੁਲ।
ਹਾਂਜੀ ਹਾਂਜੀ
ਇੱਕ ਸਵਾਲ ਹੋਰ ਹੈ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਜੇ ਸੈਲਫ ਡਿਫੈਂਸ ਇੱਥੇ ਲਾਅ ਹੋ ਜਾਂਦਾ, ਉਹਦੇ ਵਿੱਚ ਅ, ਮਤਲਬ ਉਹ ਜੋ ਜਦੋਂ ਅ, ਕਿਸੇ ਨੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਆਪਣੀ ਆਤਮ ਰੱਖਿਆ ਕਰਨੀ ਹੈ ਜਾਂ ਆਪਣੀ ਫੈਮਿਲੀ ਨੂੰ ਪ੍ਰੋਟੈਕਸ਼ਨ ਜਾਂ ਉਸ ਟਾਈਮ ਦੇ ਉੱਤੇ ਕੋਈ ਕਸਟਮਰ ਆ ਉਹਨੂੰ ਸੇਵ ਕਰਨ ਵਾਸਤੇ ਉਹ ਵਾਰ ਕਰਦੇ ਆ, ਤੋ ਕਿੰਨੀ ਕੁ ਫੋਰਸ ਦੇ ਵਿੱਚ, ਪਰ ਉਸ ਟਾਈਮ ਦੇ ਉੱਤੇ ਜਦੋਂ ਤੁਸੀਂ ਮਤਲਬ ਇਦਾਂ ਦੀ ਸਿਚੁਏਸ਼ਨ ਹੋਵੇ, ਮੈਨੂੰ ਨਹੀਂ ਲੱਗਦਾ ਕਿ ਕੋਈ ਮੈਂਟਲੀ ਤੌਰ ਦੇ ਉੱਤੇ ਇਸ ਵਾਸਤੇ ਪਰਵੇ ਹੋਵੇ ਕਿ ਨਹੀਂ, ਮੈਂ ਇਸ ਬੰਦੇ ਨੂੰ ਇੰਨੀ ਕੁ ਫੋਰਸ ਤੇ, ਕਿਉਂਕਿ ਦੇਖੋ ਇੱਕ ਡਰ ਦੇ ਤਹਿਤ ਅਸੀਂ ਮਾਰਾਂਗੇ, ਠੀਕ ਹੈ, ਤਾਂ ਸਾਹਮਣੇ ਵਾਲੇ ਨੂੰ ਤਾਂ ਕੋਈ ਡਰ ਨਹੀਂ ਨਾ, ਸੋ ਉਹਨੇ ਤਾਂ ਪੂਰੀ ਫੋਰਸ ਆਪਣੀ ਜਾਨ ਲਗਾ ਦੇਣੀ ਕਿ ਮੈਂ ਇਹ ਜਿਹੜੀ ਚੀਜ਼ਾਂ ਲੈਣ ਆਇਆ, ਮੈਂ ਕਿਸੇ ਵੀ ਹਾਲਤ ਵਿੱਚ ਇਹ ਚੀਜ਼ਾਂ ਲੈ ਕੇ ਜਾਣੀਆਂ।
ਹਾਂਜੀ ਦੇਖੋ ਸੁੰਦਰ ਜੀ, ਨੱਬੇ ਪਰਸੈਂਟ ਜਿਹੜੀ ਤੁਸੀਂ ਜਿਹੜੀ ਆਬਜ਼ਰਵੇਸ਼ਨ ਕੀਤੀ ਆ ਬੜੀ ਇਹ ਡੂੰਘੀ ਆ।
ਜੀ। ਹੂੰ
ਇਸ ਦੇ ਵਿੱਚ ਜਿਹੜੀ intention most of these youngsters ਆ ਜਿਨ੍ਹਾਂ ਨੂੰ ਗਰੂਮ ਕੀਤਾ ਜਾਂਦਾ, ਜਿਹੜੇ ਗੈਂਗਸ ਵਾਲੇ ਆ ਜਾਂ ਓਲਡਰ ਆ,
ਬਿਲਕੁਲ, ਹਾਂਜੀ, ਬਿਲਕੁਲ, ਗੈਂਗਸ ਵਾਲੇ, ਹਾਂਜੀ,
ਕਿ ਤੁਸੀਂ ਸਿਰਫ ਇੱਥੋਂ ਸਮਾਨ ਚੱਕਣਾ ਤੇ ਜਿੰਨੀ ਛੇਤੀ ਹੁੰਦਾ ਬਾਹਰ ਆ ਜਾਓ।
ਬਿਲਕੁਲ, ਹਾਂਜੀ।
ਉਹ ਕਿਸੇ ਨੂੰ ਕੁੱਟਣ ਨਹੀਂ ਆਏ ਹੁੰਦੇ।
ਹਾਂਜੀ, ਉਹਨਾਂ ਦੀ ਵੀ ਇੰਟੈਂਸ਼ਨ ਡਿਫਰੈਂਟ ਹੁੰਦੀ ਹੈ,
ਇੱਕਦਮ ਸਮਾਨ ਲੈ ਕੇ ਉੱਥੋਂ ਭੱਜਣ ਦੀ ਹੁੰਦੀ ਹੈ।
ਹਾਂਜੀ।
ਉਸ ਦੌਰਾਨ ਸੁੰਦਰ ਜੀ, ਕਿਉਂਕਿ ਲਾਈਵ ਹੈ, ਕੋਈ ਇਹ ਫਿਲਮ ਤਾਂ ਚੱਲ ਨਹੀਂ ਰਹੀ, ਸੋ ਕੁਛ ਵੀ ਹੋ ਸਕਦਾ।
ਬਿਲਕੁਲ। ਹਾਂਜੀ, ਹਾਂ।
ਸੋ ਸੈਲਫ ਡਿਫੈਂਸ ਦੇ ਵਿੱਚ ਮੈਂ ਇੱਕ ਪਰਫੈਕਟ ਐਗਜ਼ਾਮਪਲ ਦਿੰਦਾ ਸੁੰਦਰ ਜੀ।
ਹੂੰ
ਜੇ ਇੱਕ ਮਾਂ ਆਪਣੇ ਦੋ ਬੱਚਿਆਂ ਦੇ ਨਾਲ ਸ਼ਾਪ ਦੇ ਅੰਦਰ ਹੈ, ਜਿਵੇਂ ਗੁਰਦੀਪ ਭਾਜੀ ਦੇ ਹੋਇਆ,
ਹੂੰ ਹੂੰ
As a good human being, as a shopkeeper, ਤੁਹਾਨੂੰ ਸਾਰਿਆਂ ਦੀ ਜਾਨ ਦੀ ਪਰਵਾਹ ਕਿ ਨਾ ਜਾਣੇ ਕੁਛ, ਕਿਉਂਕਿ ਉਹਦੇ ਹੱਥ 'ਚ ਹਥੌੜੀ ਆ ਬੰਦੇ ਦੇ।
ਜੀ। ਹੂੰ। ਹਥੌੜੀ ਹੈ, ਹਾਂਜੀ ਹਾਂਜੀ।
ਸੋ ਉਸ ਸਮੇਂ ਜਿਹੜੇ ਪੈਰਾਮੀਟਰ ਨੇ, ਹੱਦਬੰਦੀਆਂ ਨੇ, ਉਹ ਕੀ ਅਲਾਉ ਕਰਦੀਆਂ ਨੇ?
ਜੀ। ਹੂੰ।
ਸੋ ਸਿਸਟਮ ਕਹਿੰਦਾ ਹੈ ਕਿ ਅਸੀਂ ਇਸ ਨੂੰ ਅਕੋਮੋਡੇਟ ਕਰਾਂਗੇ।
ਓਕੇ ਜੀ। ਹੂੰ।
ਅਸੀਂ ਸੈਲਫ ਡਿਫੈਂਸ ਜਿੱਥੇ ਤੁਸੀਂ ਫੈਕਟਰਸ ਦੇਖ ਕੇ, ਕਿਉਂਕਿ ਅਸੈਸਮੈਂਟ ਦੇ ਪੱਖੋਂ ਸੁੰਦਰੀ ਸੋਚੋ, ਸਪਲਿਟ ਸੈਕਿੰਡ ਹੈ, ਕਿਸੇ ਨੇ ਹੁਣ ਅਸੈਸ ਕਰਨਾ ਡੇਂਜਰ ਕਿੰਨਾ ਹੈ, ਕੌਣ ਕੌਣ ਇਸ ਦੇ ਨਾਲ ਪ੍ਰਭਾਵਿਤ ਹੋ ਰਿਹਾ, ਮੇਰੇ ਕੋਲ ਆਪਸ਼ਨਸ ਕੀ ਹੈ।
ਜੀ। ਹੂੰ। ਹੂੰ ਜੀ। ਹੂੰ ਬਿਲਕੁਲ। ਹਾਂਜੀ। ਹੂੰ। ਬਿਲਕੁਲ, ਹਾਂ।
ਜਿਹੜੀ ਇੱਕ ਸੈਕਿੰਡ 'ਚ ਤੁਸੀਂ ਇੱਕ ਬੰਦੇ ਨੂੰ ਕਹਿ ਰਹੇ ਹੋ ਕਿ ਤੁਸੀਂ ਡਿਸਾਈਡ ਕਰੋ।
ਹਾਂ।
ਅਸੀਂ ਇਨਸਾਨ ਆ, ਕਿੱਦਾਂ ਇੰਨੀ ਛੇਤੀ ਅਸੀਂ ਪ੍ਰੋਫੈਸ਼ਨਲ ਤਾਂ ਨਹੀਂ ਹੈਗੇ ਕਿ ਇਦਾਂ ਦੀ ਸਿਚੁਏਸ਼ਨ ਡੀਲ ਕਰਦਾ।
ਹੂੰ। ਡਿਸਾਈਡ ਕਰ ਸਕਦੇ ਹਾਂ, ਹਾਂ। ਹਾਂਜੀ। ਹੂੰ ਬਿਲਕੁਲ, ਹਾਂਜੀ।
ਸ਼ਾਪਕੀਪਰ ਜਿਹੜਾ ਉਸ ਸਮੇਂ ਕੋਈ ਟ੍ਰੇਨਿੰਗ ਡਰਿਲ ਤਾਂ ਚੱਲ ਨਹੀਂ ਰਹੀ ਜਿੱਥੇ ਕਿ ਤੁਹਾਨੂੰ ਪਹਿਲਾਂ ਪਤਾ ਕਿ ਇਦਾਂ ਆਉਣਾ ਤੇ ਅਸੀਂ ਦੇਖਣਾ ਕਿ ਤੂੰ ਰਿਐਕਟ ਕਿੱਦਾਂ ਕਰਨਾ।
ਹੂੰ।
ਉਹ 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 ਬੰਦਾ ਫਿਰ ਵੀ ਕਹਿੰਦਾ ਕਿ ਮੈਂ ਹੁਣ ਸੋਚ ਲਵਾਂ ਕਿ ਮੈਂ ਕਿੱਦਾਂ ਰਿਐਕਟ ਕਰੂੰਗਾ, ਪਰ ਉਹ ਸੈਕਿੰਡ ਦੇ ਵਿੱਚ ਤਾਂ ਨਹੀਂ ਨਾ ਸੋਚ ਸਕਿਆ।
ਰਿਐਕਟ ਕਰਨਾ, ਐਗਜ਼ੈਕਟਲੀ। ਹੂੰ ਰਿਐਕਟ ਕਰਨਾ। ਨਹੀਂ ਸੋਚ ਸਕਦੇ, ਬਿਲਕੁਲ।
ਸੋ ਇਸ ਨੂੰ ਲੈ ਕੇ ਇਹ ਬਹੁਤ ਵੱਡਾ ਸਟੈਪ ਹੈ ਸੁੰਦਰ ਜੀ।
ਹੂੰ।
ਲਾਸਟ ਦੇ ਵਿੱਚ ਗੱਲ ਕਰੀਏ ਕਿ ਸੈਲਫ ਡਿਫੈਂਸ ਨੂੰ ਪ੍ਰਵਾਨਤਾ ਦੇ ਦਿੱਤੀ ਗਈ ਆ, ਉਸ ਦੀ ਬਾਉਂਡਰੀ ਜਿਹੜੀ ਆ ਉਸ ਦੇ ਅੰਦਰ ਜਿਹੜੀ ਕਿਵੇਂ ਇਹ ਲਾਗੂ ਹੋਣੀ ਹੈ, ਕਿਸ ਹੱਦ ਤੱਕ ਹੋਣੀ ਹੈ, ਕੀ ਇਹ ਇਸ ਦੀ ਡੈਫੀਨੇਸ਼ਨ ਇਵੈਂਚੁਅਲੀ ਰਹੇਗੀ ਕਿ ਲੀਗਲੀ ਤੌਰ ਦੇ ਉੱਤੇ ਜਦੋਂ ਕੋਰਟ ਦੇ ਵਿੱਚ ਤੁਸੀਂ ਖੜੇ ਹੋ ਸੈਲਫ ਡਿਫੈਂਸ ਕਰਕੇ, ਤੁਸੀਂ ਕਹਿੰਦੇ ਹੋ ਕਿ ਭਲਾ ਲੋਕਾਂ ਮੈਂ ਸੈਲਫ ਡਿਫੈਂਸ ਕੀਤੀ ਆ, ਮੈਂ ਹੁਣ ਇੱਥੇ ਖੜਾ ਕਟਾਰੇ ਦੇ ਵਿੱਚ, ਪਰ ਮੈਨੂੰ ਇਹ ਮਹਿਸੂਸ ਹੋਇਆ ਕਿ ਮੈਂ ਜਿੰਨੀ ਫੋਰਸ ਵਰਤੀ ਆ ਉਹ ਤਕਰੀਬਨ ਸਹੀ ਸੀ।
ਜੀ। ਹੂੰ। ਜੀ, ਓਕੇ। ਹੂੰ। ਹੂੰ। ਜੀ। ਹੂੰ। ਹੂੰ। ਜੀ। ਹੂੰ। ਕੀਤੀ ਹੈ, ਹਾਂਜੀ। ਹੂੰ ਹੂੰ। ਹੂੰ। ਹਾਂਜੀ। ਸਹੀ ਸੀ, ਹੂੰ ਜੀ।
ਸੋ ਇਸ ਸਾਰੇ ਨੂੰ ਲੈ ਕੇ ਸੁੰਦਰੀ ਮੋਸਟ ਇੰਪੋਰਟੈਂਟ ਜਿਹੜਾ ਫੈਕਟਰ ਹੈ ਉਹ ਇਹ ਆ ਜਾਂਦਾ ਹੈ ਕਿ ਉਸ ਨੂੰ ਕਾਨੂੰਨ ਕਿੰਨਾ ਡਿਫੈਂਡ ਕਰੇਗਾ, ਉਹਨੂੰ ਸਪੋਰਟ ਕਰੇਗਾ, ਉਸ ਨੂੰ ਰਾਹਤ ਦੇਵੇਗਾ, ਤਾਂ ਕਿ ਰਾਈਟ ਸਾਰਿਆਂ ਦੇ ਇੰਟੈਕਟ ਰਹਿਣ ਉਸ ਕਮਰੇ ਦੇ ਵਿੱਚ।
ਹੂੰ। ਹੂੰ। ਡਿਫੈਂਡ ਕਰੇਗਾ, ਹੂੰ। ਜੀ। ਹੂੰ। ਜੀ, ਬਿਲਕੁਲ।
ਕਿਉਂਕਿ ਇਸ ਦੇ ਇਫੈਕਟ ਦੇ ਵਜੋਂ ਜਦੋਂ ਰਿਪੋਰਟ ਲਿਖ ਲੈਣੀ ਆ, ਅਸੈਸਮੈਂਟ ਪੁਲਿਸਮੈਨ ਨੇ ਉਸ ਵਾਕਿਏ ਦੀ ਕਰਨ ਦੇ ਬਾਅਦ ਜੇ ਕੁਝ ਉਸ ਦਾ ਅੱਗੇ ਚੱਲਦਾ ਹੈ ਕੋਰਟ ਕੇਸ ਜਾਂ ਕਿਤੇ ਉਸ ਨੂੰ ਡਿਫੈਂਡ ਕਰਨਾ ਪੈਂਦਾ ਆਪਣਾ ਇਹ ਐਕਸ਼ਨ, ਕਾਨੂੰਨ ਕਿੱਥੇ ਖੜਾ ਹੈ।
ਹੂੰ। ਹੂੰ। ਜੀ। ਹੂੰ। ਬਿਲਕੁਲ। ਹੂੰ ਬਿਲਕੁਲ, ਐਗਜ਼ੈਕਟਲੀ।
ਇੱਕ ਇੰਪੋਰਟੈਂਟ ਇਸ ਸਾਰੇ ਨਾਲ ਗੱਲ ਐਂਡ ਦੇ ਵਿੱਚ ਕਹਿ ਦਈਏ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਨਾ ਕਰਨ ਇੱਦਾਂ।
ਹੂੰ। ਜੀ। ਜੀ। ਹੂੰ।
ਸਾਡੀ ਜਿਹੜੀ ਸਿਕਿਉਰਿਟੀ, ਉਹ ਵੀ ਮਹਿਫੂਜ਼ ਰਵੇ।
ਹਾਂਜੀ
ਸੋ ਇਸ ਸਾਰੇ ਦੇ ਵਿੱਚ ਆਪਾਂ ਕਮਿਊਨਿਟੀ ਨੂੰ ਸੇਫ ਕਰਨ ਦੀ ਕੋਸ਼ਿਸ਼ ਕਰ ਇਹ ਹੈ ਜੀ ਕੋਸ਼ਿਸ਼।
ਸੇਫ ਰੱਖੀਏ ਕਰਨ ਦੀ ਕੋਸ਼ਿਸ਼ ਬਿਲਕੁਲ ਜੀ, ਬਿਲਕੁਲ। Thank you so much. ਅਸੀਂ ਆਪਣੇ ਲਿਸਨਰਸ ਤੋਂ ਵੀ ਜਾਨਣਾ ਚਾਹਾਂਗੇ, ਜੇ ਤੁਸੀਂ ਵੀ ਕੋਈ ਬਿਜ਼ਨਸ ਰਨ ਕਰ ਰਹੇ ਹੋ, ਰਿਟੇਲਰਸ, ਤਾਂ ਤੁਸੀਂ ਕੀ ਸੋਚਦੇ ਹੋ ਕਿ ਰੈਮ ਰੇਡ ਦੇ ਦੌਰਾਨ ਜਿਹੜੀ ਆ ਆਤਮ ਰੱਖਿਆ ਜਾਂ ਸੈਲਫ ਡਿਫੈਂਸ ਹੈ, ਇਹਦੀ ਪਰਿਭਾਸ਼ਾ ਕਿਹੋ ਜਿਹੀ ਹੋਣੀ ਚਾਹੀਦੀ ਹੈ? ਆਪਣੇ ਵਿਚਾਰ ਸਾਂਝੇ ਕਰਨ ਵਾਸਤੇ ਸਾਨੂੰ ਸਟੂਡੀਓ ਲਾਈਨ ਤੇ ਕਾਲ ਕਰ ਸਕਦੇ ਹੋ ਦੋ ਉਨਾਸੀ ਬਾਨਵੇਂ ਸੱਤਰ ਜਾਂ ਫਿਰ ਜ਼ੀਰੋ ਦੋ ਦੋ ਚਾਰ ਉਨਾਸੀ ਬਾਨਵੇਂ ਸੱਤਰ, ਇਸ ਨੰਬਰ ਤੇ ਤੁਸੀਂ ਸਾਂਝ ਪਾ ਸਕਦੇ ਹੋ। ਸੋ ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਤੁਹਾਡੇ ਕਾਲਸ ਦਾ ਹਮੇਸ਼ਾ ਸਾਨੂੰ ਇੰਤਜ਼ਾਰ ਰਹੇਗਾ।